ਲੱਗਦਾ ਮੈਨੂੰ ਐਤਕੀ ਮਿੱਤਰਾ ਸਿੰਘ ਕੁੰਡੀਆਂ ਦੇ ਅੜਨੇ, ਜਿਹੜੇ ਹਿਸਾਬ ਨਾਲ ਬਾਜ਼ੀਆਂ ਉੱਤੇ ਮੀਹ ਨਾਮਾਂ ਦੇ ਬਰਨੇ, ਬੁਲਟ ਗੱਡੀਆਂ ਫੋੜ ਹਾਰਲੇ, ਨਾਮ ਦੇਣੇ ਆ ਵੱਡੇ ਸਭ ਨੇ ਹੋਣੇ ਖੁੱਡਿਆਂ ਵਿੱਚੋਂ ਓਏ ਸਾਹ ਲਿਜਾ ਕੇ ਛੱਡੇ। ਖੇਡ ਨਸਲ ਤੇ ਮਿਹਨਤ ਤੁਹਾਡੀ ਉਹ ਮਿੱਤਰੋ ਰੰਗ ਲਿਆਊ। ਦੇਖੋ ਕਿਹੜਾ ਪਾਪਾ ਬਿਠਾ ਉਹ ਟਾਂਗੀਆਂ ਉੱਤੇ ਬਿਠਾਊ। ਜਿਹਨੇ ਸਿੱਖੀ ਖੇਡ ਹੋਣੀ ਉਸਤਾਦ ਤੋਂ ਨੀਵੇਂ ਰਹਿ ਗਏ, ਉਹੀ ਘਰ ਨੂੰ ਜਾਊ ਕਿੰਦਿਆ ਫੋੜ ਹਾਰਲੇ ਲੈ ਕੇ। ਜਿਹਨੇ ਸਿੱਖੀ ਖੇਡ ਹੋਣੀ ਉਸਤਾਦ ਤੋਂ ਨੀਵੇਂ ਰਹਿ ਗਏ, ਉਹੀ ਘਰ ਨੂੰ ਜਾਊ ਕਿੰਦਿਆ। ਕਾਰਾਂ ਜੀਪਾਂ ਬੁਲਟਾਂ ਨੂੰ ਲੈ ਕੇ ਉਹੀ ਘਰ ਨੂੰ ਜਾਊ ਕਿੰਦਿਆ। ਫੋੜ ਹਾਰਲੇ ਲੈ ਕੇ ਉਹੀ ਘਰ ਨੂੰ ਜਾਊ ਕਿੰਦਿਆ, ਫੋੜ ਹਾਰਲੇ ਲੈ ਕੇ।